ਇਧਰਲੇ ਪਾਸੇ ਬਾਈ ਮੈਂ ਤੁਹਾਨੂੰ ਰੋਟਾਵੇਟਰ ਦਿਖਾਉਣ ਲੱਗਿਆ। ਬਹੁਤ ਤਕੜੇ ਤਕੜੇ ਰੋਟਾਵੇਟਰ ਦੇਖੇ ਹੋਣਗੇ, ਪਰ ਇਹੋ ਜਿਹਾ ਨਹੀਂ ਦੇਖਿਆ ਹੋਣਾ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਇੱਕ ਆ ਤੇ ਬਾਈਆਂ ਨੇ ਨਾਂ ਵੀ ਇਹਦਾ ਝੋਟਾਵੇਟਰ ਰੱਖਿਆ। ਊਂ ਰੋਟਾਵੇਟਰ ਹੁੰਦਾ, ਬਾਈਆਂ ਨੇ ਆਪਦੇ ਹਿਸਾਬ ਨਾਲ ਝੋਟਾਵੇਟਰ ਰੱਖਿਆ। ਇਹ ਬਣਾਉਂਦੇ ਕੌਣ ਆ, ਮੈਂ ਤੁਹਾਨੂੰ ਦੱਸਦਾ। ਇੰਡੀਆ ਦੇ ਵਿੱਚ ਹੀ ਬਾਈ ਹੋਰਾਂ ਨੇ ਪਹਿਲਾ ਬਣਾਇਆ। ਬਾਈ ਸੱਚੀ ਪਹਿਲਾ ਹੀ ਆ ਇਹ?
ਪਹਿਲਾਂ ਹੀ ਆ ਬਾਈ ਆਪਣਾ ਇਹ।
ਪਹਿਲਾ ਹੀ ਹੈ, ਅੱਜ ਤੱਕ ਬਣਾਇਆ ਨਹੀਂ ਕਿਸੇ ਨੇ?
ਕਿਸੇ ਨੇ ਨਹੀਂ ਬਣਾਇਆ। 16 ਫੁੱਟ ਆਪਣਾ ਹੀ ਆ ਜੀ, ਲੀਡਰ ਕੰਪਨੀ ਦਾ।
16 ਫੁੱਟ ਆ ਬਾਈ ਇਹ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਗੇਅਰ ਵੀ ਦੋਨੇ ਪਾਸੇ ਆ ਨਾ ਬਾਈ?
ਰਿਡਕਸ਼ਨ ਗੇਅਰ ਆ ਬਾਈ।
ਠੀਕ ਆ, ਡਬਲ ਗੇਅਰ ਆ ਬਾਈ, ਇੱਕ ਇਧਰਲੇ ਪਾਸੇ ਆ, ਦੇਖੋ ਤੁਸੀਂ, ਚੈੱਕ ਕਰੋ। ਲਓ ਜੀ, ਦੇਖ ਸਕਦੇ ਹੋ ਬਾਈ।
15 ਕੁਆਂਟਲ।
15 ਕੁਇੰਟਲ ਦਾ ਵਜਨ, 15 ਕੁਇੰਟਲ ਵਜਨ ਆ ਬਾਈ। ਤੇ ਹਜੇ ਵੀਰੇ ਤੁਸੀਂ ਮੰਨ ਕੇ ਚੱਲੋ ਲਾਂਚ ਹੀ ਕੀਤਾ ਇਹ?
ਲਾਂਚ ਹੀ ਕਰਿਆਗਾ ਬਾਈ।
ਹਜੇ ਤਾਂ ਲਾਂਚ ਹੀ ਕੀਤਾ।
75 ਹਾਰਸ ਪਾਵਰ ਟਰੈਕਟਰ ਖਿੱਚਦਾ, 80 75।
80 75 ਹਾਰਸ ਪਾਵਰ ਵਾਲਾ ਟਰੈਕਟਰ ਖਿੱਚ ਲੈਂਦਾ ਆਰਾਮ ਨਾਲ?
ਵਧੀਆ ਆਰਾਮ ਦੇ ਨਾਲ ਹਿੱਸਾ ਲੱਗਾ ਵਾ ਲੈ ਜਾਣ ਵਾਸਤੇ, ਖੇਤ ਜਾ ਕੇ ਪਾ ਦੇਣਾ ਬਾਈ।
ਓਕੇ। ਲਓ ਜੀ, ਖੇਤ ਜਾ ਕੇ ਪਾ ਦੇਣਾ, ਕੋਈ ਚੱਕਰ ਨਹੀਂ ਹੈਗਾ ਜੀ। 75 ਤੋਂ 80 ਹਾਰਸ ਪਾਵਰ ਦਾ ਜਿਹੜਾ ਟਰੈਕਟਰ ਆ, ਉਹ ਇਹ ਰੋਟਾਵੇਟਰ ਨੂੰ ਖਿੱਚ ਸਕਦਾ ਨਾ ਬਾਈ। ਯਾਰ ਤੁਸੀਂ ਦੇਖ ਸਕਦੇ ਹੋ ਯਾਰ ਇੱਥੇ, ਤੇ ਤੁਸੀਂ ਆਪ ਹਿਸਾਬ ਲਾ ਲਓ ਬਈ ਕਿੱਡਾ ਰੋਟਾਵੇਟਰ ਆ ਨਾ। ਬਾਕੀ ਕਮਾਲ ਆ, ਬਾਕੀ ਇਹ ਤਾਂ ਲੱਗ ਜੂਗਾ ਪਤਾ ਵੀ ਕਿੱਦਾਂ ਕਿੱਦਾਂ ਇਹ ਕਾਮਯਾਬੀ ਇਹਦੀ ਹੋਊਗੀ ਹੈ ਨਾ। ਬਾਕੀ ਤੁਸੀਂ ਦੇਖ ਸਕਦੇ ਹੋ ਯਾਰ, ਕਮਾਲ ਦਾ ਘੈਂਟ ਆ ਪੂਰਾ ਇਹ, ਤੁਸੀਂ ਦੇਖ ਲਓ। ਬਾਕੀ ਕਿਉਂ ਮੰਨਦਾ, ਕਮਾਲ ਹੋਈ ਪਈ ਆ ਹੈ।
ਮੰਨ ਗਏ। ਵੱਡਾ ਟਰੈਕਟਰ ਹੀ ਖਿੱਚਣਾ, ਛੋਟੇ ਨੇ ਤਾਂ ਖਿੱਚਣਾ ਹੀ ਨਹੀਂ।
ਛੋਟਾ ਟਰੈਕਟਰ ਦਾ ਬੱਸ ਦੀ ਗੱਲ ਨਹੀਂ ਇਹਦਾ। ਮੈਂ ਕਹਿੰਦਾ ਐਡਾ ਰੋਟਾਵੇਟਰ ਤਾਂ ਬਣਾਇਆ ਹੀ ਨਹੀਂ ਕਿਸੇ ਨੇ ਜਿੱਡਾ ਬਾਈ ਉਹਨਾਂ ਨੇ ਬਣਾਇਆ।
12 ਫੁੱਟਾ ਦੇਖਿਆ।
Friends farming solution ਆ, ਬਰਨਾਲਾ ਏਰੀਆ ਬਾਈ ਹੋਰਾਂ ਦਾ, ਜਿਨ੍ਹਾਂ ਨੇ ਇਹ ਬਣਾਇਆ ਤੇ ਕਮਾਲ ਕਰਤੀ ਆ ਬਣਾ ਕੇ। ਇਹਨਾਂ ਨੇ ਝੋਟਾਵੇਟਰ ਬਣਾਇਆ ਵਾ, ਬਹੁਤ ਸੋਹਣਾ ਵੀ, ਨਾਮ ਬਹੁਤ ਘੈਂਟ ਰੱਖਿਆ ਹੋਇਆ। ਇਹ ਦੇਖ ਸਕਦੇ ਹੋ ਤੁਸੀਂ, ਹਲ ਵੀ ਤਿੰਨ ਲੱਗੇ ਹੋਏ ਆ ਤੇ ਬਹੁਤ ਕਮਾਲ ਦਾ ਰੋਟਾਵੇਟਰ ਬਣਾਇਆ, ਬਹੁਤ ਕਮਾਲ ਦਾ। ਇਹ ਇੱਕ ਬੰਦਾ ਖੜ ਕੇ ਜਾਂਦਾ, ਪਤਾ ਲੱਗਦਾ ਵੀ ਹਾਂ ਕੋਈ ਚੀਜ਼ ਹੈਗੀ ਆ। ਉਹ ਪਰਲੇ ਪਾਸੇ ਵੀ ਪਿਆ, ਤੁਸੀਂ ਦੇਖ ਸਕਦੇ ਹੋ, 10 10, ਮੇਰੇ ਖਿਆਲ ਨਾਲ 10 ਫੁੱਟਾ ਹੋਊਗਾ ਉਹ ਜਾਂ 12 ਫੁੱਟਾ ਹੋਊਗਾ, ਤੇ ਉਹਦੇ ਮੁਕਾਬਲੇ ਤੁਸੀਂ ਦੇਖ ਲਓ।
15 ਕੁਆਂਟਲ ਵਜਨ।
ਪਹਿਲਾਂ ਸਾਨੂੰ ਐਂ ਲੱਗਿਆ ਵੀ ਦੋ ਪਏ ਆ ਨਾ ਇਕੱਠੇ। ਇਹ ਬਾਈ ਦੋਵਾਂ ਦੇ ਸਿਸਟਮ ਦਾ ਇੱਕ ਆ। ਪਹਿਲਾਂ ਸਾਨੂੰ ਐਂ ਲੱਗਿਆ ਵੀ ਇਹ ਦੋ ਇਕੱਠੇ ਜੇ ਕਰਕੇ ਰੱਖੇ ਪਏ ਆ, ਪਰ ਜਦੋਂ ਨੇੜੇ ਆਏ ਫਿਰ ਪਤਾ ਲੱਗਿਆ ਵੀ ਇਹ ਦੋ ਨਹੀਂ ਗੇ, ਇਹ ਇੱਕੋ ਆ। ਤੇ ਇੱਕੋ ਇਹ ਪਹਿਲਾਂ ਬਣਾਇਆ, ਕਮਾਲ ਕੀਤੀ ਪਈ ਆ ਬਾਈ। ਸ਼ੇਅਰ ਕਰਿਓ, ਧੰਨਵਾਦ। ਤਾਂ ਹੁਣ ਤੱਕ ਦੀ ਬਥੇਰੇ ਦੇਖੇ ਹੋਣਗੇ, ਤੂੰ ਕਿੱਥੋਂ ਤੱਕ ਦੇਖਿਆ ਬਾਈ ਹੁਣ ਤੱਕ?
12 ਫੁੱਟ।
12 ਤੱਕ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣ ਲੱਗਿਆ, ਫਰੈਂਡਸ ਫਾਰਮਿੰਗ ਸੋਲੂਸ਼ਨ ਵਾਲਿਆਂ ਨੇ ਜਿਹੜਾ ਕਿ ਇਹ ਲਾਂਚ ਕੀਤਾ ਬਾਈ, ਤੇ ਇਹਦੀ ਜਿਹੜੀ ਲੰਬਾਈ ਆ ਉਹ ਹੈਗੀ ਆ 16 ਫੁੱਟ ਨਾ।
16 ਫੁੱਟ।
ਕਮਾਲ ਕੀਤੀ ਪਈ ਆ। ਬਾਈ ਹੋਰੀ ਦਾਵਾ ਕਰਦੇ ਵੀ ਪੂਰੇ ਇੰਡੀਆ ਦੇ ਵਿੱਚ ਇੱਕੋ ਆ ਇਹ, ਹੁਣ ਤੱਕ ਕਿਸੇ ਨੇ ਨਹੀਂ ਬਣਾਇਆ।
ਜਮਾਂ ਹੀ ਹਨਾ। ਬਾਈ ਉਹਨੇ ਦੱਸਿਆ ਵੀ ਕਿਸੇ ਨੇ ਨਹੀਂ ਬਣਾਇਆ। ਇਹਨਾਂ ਨੇ ਨਾਂ ਵੀ ਇਹਦਾ ਮੈਂ ਤੁਹਾਨੂੰ ਦਿਖਾਉਣਾ, ਨੇੜੇ ਆਓ। ਇਹਦਾ ਨਾਂ ਰੱਖਿਆ ਝੋਟਾ ਵੇਟਰ। ਚਲੋ ਇਹਦਾ ਬਾਈ ਉਹਨਾਂ ਨੇ ਆਪ ਵੈਸੇ ਹੀ ਰੱਖਤਾ ਨਾ, ਇਹ ਝੋਟਾ ਵੇਟਰ ਆ।
ਰੋਟਾਵੇਟਰ ਨਹੀਂ ਹੈ, ਸੱਚੀ ਝੋਟਾਵੇਟਰ ਹੀ ਆ।
ਤੇ ਜਾਣਕਾਰੀ ਮੁਤਾਬਕ ਸਾਨੂੰ ਪਤਾ ਲੱਗਿਆ ਵੀ ਜਿਹੜਾ ਟਰੈਕਟਰ 75 ਤੋਂ 80 HP ਦੀ ਕਪੈਸਿਟੀ ਦੇ ਨਾਲ ਆਉਂਦਾ ਜਾਂ ਉਦੋਂ ਉੱਤੇ ਆ ਨਾ ਬਈ, ਘੱਟ ਤੋਂ ਘੱਟ, ਉਦੋਂ ਥੱਲੇ ਵਾਲਾ ਨਹੀਂ ਕਹਿੰਦਾ, ਘੱਟ ਤੋਂ ਘੱਟ 75 ਤੋਂ 80 HP ਦੀ ਕਪੈਸਿਟੀ ਵਾਲਾ ਟਰੈਕਟਰ ਇਸ ਰੋਟਾਵੇਟਰ ਨੂੰ ਖਿੱਚੂਗਾ।
ਜਾਂ ਉਦੋਂ ਉੱਤੇ ਆ, ਥੱਲੇ ਵਾਲਾ ਨਹੀਂ ਖਿੱਚਦਾ ਹੈਗਾ।
ਦੋ ਗੇਅਰ ਆ ਨਾ ਇਹਦੇ, ਦਿਖਾ ਦੀ, ਡਬਲ ਗੇਅਰ ਆ।
ਡਬਲ ਗੇਅਰ ਆ, ਮਲਟੀ ਗੇਅਰ ਲਾਇਆ ਹੋਇਆ ਵਾ,
ਲਓ ਜੀ, ਬਾਕੀ ਚੈੱਕ ਕਰੋ ਤੁਸੀਂ, 15 ਕੁਆਂਟਲ ਇਹਦਾ ਵਜਨ ਆ ਨਾ ਜੀ, ਮਲਟੀ ਸਪੀਡ ਆ।
ਮਲਟੀ ਸਪੀਡ ਆ।
ਲਓ ਜੀ, ਤੇ ਬਾਈ ਕਮਾਲ ਕਰਤੀ ਬੰਦਿਆਂ ਨੇ ਹਨਾ, 16 ਫੀਟਰ ਵਾਲਾ ਤੇ 16 ਫੁੱਟ ਰੋਟਾਵੇਟਰ ਲਾਂਚ ਕਰਕੇ ਕਮਾਲ ਕੀਤੀ ਪਈ ਆ। ਸੋ ਤੁਹਾਨੂੰ ਇਹ ਕਿਵੇਂ ਲੱਗਿਆ, ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।